ਅੱਜ ਭਾਈ ਬਸੰਤ ਸਿੰਘ ਜੀ ਦੌਲਤਪੁਰਾ, ਜੋ ਡਿਬਰੂਗੜ ਜੇਲ੍ਹ ਚੋਂ ਉਹਨਾਂ ਦੀ ਮਾਤਾ ਜੀ ਚੜ੍ਹਾਈ ਕਰ ਗਏ, ਉਹਨਾਂ ਨੂੰ ਪੁਲਿਸ ਫੋਰਸ ਉਹਨਾਂ ਦੇ ਘਰ ਮਾਤਾ ਜੀ ਦੇ ਸੰਸਕਾਰ ਲਈ ਲੈ ਕੇ ਆਈ ਹੈ। ਵੱਡੀ ਗਿਣਤੀ ਵਿੱਚ ਫੋਰਸ ਉਹਨਾਂ ਦੇ ਨਾਲ ਉਹ ਵਿੱਚ ਹੈ। ਵਾਹਿਗੁਰੂ ਵਾਹਿਗੁਰੂ। ਕੇਸਰੀ ਦਸਤਾਰ ਵਾਲੇ ਭਾਈ ਬਸੰਤ ਸਿੰਘ ਜੀ ਉਹਨਾਂ ਨੂੰ ਲੈ ਕੇ ਆਏ ਨੇ।
ਆਪਣੇ ਨਗਰ ਦੇ ਵਿੱਚ ਪਹੁੰਚੇ ਨੇ। ਸਾਹਮਣੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਭਾਈ ਬਸੰਤ ਸਿੰਘ ਖਾਲਸਾ ਨੇ।
ਵੱਡੀ ਗਿਣਤੀ ਸੰਗਤ ਆਈ ਹੋਈ ਹੈ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂ।